ਨਮਸਕਾਰ, ਮੈਂ ਰਮਨ ਕੁਮਾਰ। ਤਾਂ ਦੋਸਤੋ, ਇਹ ਗੱਲ ਸੁਣਦਿਆਂ ਹੀ ਤੁਹਾਨੂੰ ਇੱਕ ਆਵਾਜ਼ ਚੇਤੇ ਆ ਗਈ ਹੋਵੇਗੀ,
ਨਮਸਕਾਰ ਜੀ, ਮੈਂ ਰਮਨ ਕੁਮਾਰ ਅੱਜ ਦਾ ਖਬਰਾਂ ਦਾ ਬੁਲੇਟਿਨ ਲੈ ਕੇ ਹਾਜ਼ਰ।
ਜੋ ਕਿ ਦੂਰਦਰਸ਼ਨ ਉੱਤੇ ਪ੍ਰਸਾਰਿਤ ਖਬਰਾਂ ਦੇ ਜ਼ਰੀਏ ਇੱਕ ਦੌਰ ਦੇ ਵਿੱਚ ਤਕਰੀਬਨ ਪੰਜਾਬ ਦੇ ਹਰ ਘਰ ਵਿੱਚ ਸੁਣੀ ਗਈ ਹੈ। ਤਾਂ ਦੋਸਤੋ, ਗੱਲਬਾਤ ਕਰਾਂਗੇ ਅੱਜ ਦੂਰਦਰਸ਼ਨ ਵਾਲੇ ਰਮਨ ਕੁਮਾਰ ਦੀ, ਜੋ ਕਿ ਖਬਰਾਂ ਪੜ੍ਹ ਕੇ ਸੁਣਾਇਆ ਕਰਦਾ ਸੀ, ਔਰ ਖਾੜਕੂਵਾਦ ਸਮੇਂ ਇਹਦੇ ਨਾਲ ਕੀ ਵਾਕਿਆ ਹੋਇਆ ਇਹ ਵੀ ਦੱਸਾਂਗੇ। ਤਾਂ ਦੋਸਤੋ, ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਵੀਡੀਓ ਸੁਣਨਾ, ਔਰ ਵੀਡੀਓ ਸੁਣਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਰਮਨ ਕੁਮਾਰ ਰਮਨ ਕੁਮਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਜੰਮਪਲ ਹੈ ਔਰ ਇਹਨਾਂ ਦਾ ਜਨਮ ਚੌਦਾਂ ਦਸੰਬਰ ਉੱਨੀ ਸੌ ਸਤਵੰਜਾ ਨੂੰ ਹੋਇਆ ਔਰ ਇਹਨਾਂ ਦੇ ਪਿਤਾ ਦਾ ਨਾਮ ਜਗਦੀਸ਼ ਕੁਮਾਰ ਤੇ ਮਾਤਾ ਦਾ ਨਾਮ ਬ੍ਰਿਜ ਰਾਣੀ ਸੀ। ਰਮਨ ਕੁਮਾਰ ਦਾ ਪਰਿਵਾਰ ਕੱਪੜੇ ਦਾ ਕਾਰੋਬਾਰ ਕਰਦਾ ਹੁੰਦਾ ਸੀ। ਰਮਨ ਕੁਮਾਰ ਨੇ ਵੀ ਉੱਨੀ ਸੌ ਛਿਹੱਤਰ ਦੇ ਵਿੱਚ ਅੰਮ੍ਰਿਤਸਰ ਸਾਹਿਬ ਤੋਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਵੀਵਿੰਗ ਐਂਡ ਟੈਕਸਟਾਈਲ ਦੇ ਵਿੱਚ ਇੱਕ ਸਾਲ ਦਾ ਕੋਰਸ ਕੀਤਾ ਤੇ ਰਮਨ ਕੁਮਾਰ ਅੰਮ੍ਰਿਤਸਰ ਵਿੱਚ ਹੀ ਇੱਕ ਟੈਕਸਟਾਈਲ ਯੂਨਿਟ ਦੇ ਵਿੱਚ ਆਪਰੇਟਿਸ ਵਜੋਂ ਜਾਂਦੇ ਸਨ। ਤਾਂ ਜਦੋਂ ਉਹਨਾਂ ਦੀ ਚੋਣ ਦੂਰਦਰਸ਼ਨ ਲਈ ਹੋਈ, ਰਮਨ ਕੁਮਾਰ ਨੇ ਸਾਲ ਉੱਨੀ ਸੌ ਅਠੱਤਰ ਤੋਂ ਲੈ ਕੇ ਅਕਤੂਬਰ ਦੋ ਹਜ਼ਾਰ ਸਤਾਰਾਂ ਤੱਕ ਦੂਰਦਰਸ਼ਨ ਦੇ ਵਿੱਚ ਬਤੌਰ ਨਿਊਜ਼ ਪ੍ਰੈਜ਼ੈਂਟਰ ਨੌਕਰੀ ਕੀਤੀ। ਉਹਨਾਂ ਨੂੰ ਅਕਸਰ ਪੁੱਛਿਆ ਜਾਂਦਾ ਸੀ ਕਿ ਉਹਨਾਂ ਦੀ ਕੜਕਦੀ ਦਮਦਾਰ ਆਵਾਜ਼ ਕੁਦਰਤੀਓਂ ਹੈ ਜਾਂ ਇਹਦੇ ਪਿੱਛੇ ਕੋਈ ਪ੍ਰੈਕਟਿਸ ਹੈ। ਤਾਂ ਰਮਨ ਕੁਮਾਰ ਕਹਿੰਦਾ ਕਿ ਇਹ ਸਵਾਲ ਦਾ ਉਹਨਾਂ ਦੇ ਕੋਲ ਕੋਈ ਜਵਾਬ ਨਹੀਂ। ਉਹ ਕਹਿੰਦੇ ਕਿ ਹੋ ਸਕਦਾ ਕਿ ਤਜਰਬੇ ਦੇ ਨਾਲ ਵੌਇਸ ਮੈਡੂਲੇਸ਼ਨ ਬਿਹਤਰ ਹੋ ਗਈ ਹੋਵੇ, ਪਰ ਇਸ ਤੋਂ ਇਲਾਵਾ ਉਹਨਾਂ ਦਾ ਇਸ ਪਿੱਛੇ ਕੋਈ ਖਾਸ ਅਭਿਆਸ ਨਹੀਂ ਹੈ। ਹੁਣ ਨੌਕਰੀ ਕਿੱਦਾਂ ਮਿਲਦੀ ਇਹਨਾਂ ਨੂੰ? ਰਮਨ ਕੁਮਾਰ ਨੇ ਦੱਸਿਆ ਕਿ ਉਹਨਾਂ ਦੇ ਮਨ 'ਚ ਹਮੇਸ਼ਾ ਰਹਿੰਦਾ ਸੀ ਕਿ ਰੇਡੀਓ ਜਾਂ ਟੀਵੀ ਦੇ ਵਿੱਚ ਬਤੌਰ ਅਨਾਉਂਸਰ ਨੌਕਰੀ ਕਰਨ ਦਾ ਮੌਕਾ ਮਿਲ ਜਾਵੇ। ਇਸ ਲਈ ਉਹ ਰੋਜ਼ ਅਖਬਾਰਾਂ ਵਿੱਚ ਅਜਿਹੀਆਂ ਨੌਕਰੀਆਂ ਦੇਖਦੇ ਰਹਿੰਦੇ ਸੀ। ਉਹ ਕਹਿੰਦਾ ਕਿ ਜਦੋਂ ਦੂਰਦਰਸ਼ਨ ਉੱਤੇ ਨਿਊਜ਼ ਪ੍ਰੈਜ਼ੈਂਟਰ ਦੀ ਨੌਕਰੀ ਨਿਕਲੀ ਤਾਂ ਉਹ ਅਪਲਾਈ ਕਰਕੇ ਭੁੱਲ ਗਏ ਸੀ। ਉਹ ਅੰਮ੍ਰਿਤਸਰ ਦੇ ਵਿੱਚ ਟੈਕਸਟਾਈਲ ਯੂਨਿਟ ਵਿੱਚ ਅਪ੍ਰੈਂਟਿਸ ਵਜੋਂ ਜਾਂਦੇ ਸਨ। ਉਦੋਂ ਹੀ ਇੱਕ ਸਾਲ ਬਾਅਦ ਫਿਰ ਦੂਰਦਰਸ਼ਨ ਤੋਂ ਇਹਨਾਂ ਨੂੰ ਚਿੱਠੀ ਆਈ। ਤਾਂ ਇਹ ਚਿੱਠੀ ਮਿਲਦਿਆਂ ਹੀ ਉਹਨਾਂ ਨੇ ਟੈਕਸਟਾਈਲ ਫੈਕਟਰੀ ਵਿੱਚ ਜਾਣਾ ਬੰਦ ਕਰਤਾ, ਕਿਉਂਕਿ ਉਹਨਾਂ ਨੂੰ ਭਰੋਸਾ ਸੀ ਕਿ ਨਿਊਜ਼ ਪ੍ਰੈਜ਼ੈਂਟਰ ਵਜੋਂ ਉਹਨਾਂ ਦੀ ਚੋਣ ਹੋ ਜਾਣੀ ਹੈ। ਰਮਨ ਕੁਮਾਰ ਚੁਣਿੰਦਾ ਨਿਊਜ਼ ਪ੍ਰੈਜ਼ੈਂਟਰ ਵਿੱਚੋਂ ਨੇ ਜਿਨ੍ਹਾਂ ਨੂੰ ਇੰਨੀ ਪ੍ਰਸਿੱਧੀ ਹਾਸਲ ਹੋਈ ਹੈ। ਉਹ ਕਹਿੰਦੇ ਕਿ ਉਸ ਵੇਲੇ ਬਹੁਤੇ ਚੈਨਲ ਨਾ ਹੋਣ ਕਰਕੇ ਅਤੇ ਦੂਰਦਰਸ਼ਨ ਦੀ ਪਹੁੰਚ ਹੋਣ ਕਾਰਨ ਉਹਨਾਂ ਨੂੰ ਬੜੀ ਜਲਦੀ ਪਛਾਣ ਮਿਲ ਗਈ ਸੀ। ਤਾਂ ਉੱਨੀ ਸੌ ਅਠੱਤਰ ਵਿੱਚ ਹੀ ਲੋਕ ਉਹਨਾਂ ਨੂੰ ਪਛਾਣਨ ਲੱਗ ਗਏ ਸਨ। ਉਹ ਕਹਿੰਦਾ ਕਿ ਮੈਨੂੰ ਤਾਂ ਇੱਦਾਂ ਲੱਗਦਾ ਜਿਵੇਂ ਪੰਜਾਬੀਆਂ ਦੇ ਘਰ ਦਾ ਇੱਕ ਜੀਅ ਹੀ ਬਣ ਗਿਆ ਹੋਵਾਂ ਮੈਂ। ਹੁਣ ਸਰਕਾਰੀ ਅਦਾਰੇ ਵਿੱਚ ਕੰਮ ਕਰਨ ਦਾ ਤਜਰਬਾ।
ਦੂਰਦਰਸ਼ਨ ਇੱਕ ਸਰਕਾਰੀ ਅਦਾਰਾ ਰਿਹਾ ਜਿੱਥੇ ਰਮਨ ਕੁਮਾਰ ਨੇ ਨੌਕਰੀ ਕੀਤੀ। ਤਾਂ ਇਹਨਾਂ ਤੋਂ ਪੁੱਛਿਆ ਗਿਆ ਕਿ ਸਰਕਾਰੀ ਅਦਾਰੇ 'ਚ ਨੌਕਰੀ ਕਰਨ ਦੌਰਾਨ ਸਿਰਫ ਸਰਕਾਰ ਦੇ ਹੱਕ 'ਚ ਖਬਰਾਂ ਦਿਖਾਉਣ ਦਾ ਦਬਾਅ ਵੀ ਮਹਿਸੂਸ ਹੁੰਦਾ ਸੀ? ਤਾਂ ਉਹ ਕਹਿੰਦਾ ਕਿ ਖਬਰਾਂ ਨੂੰ ਲੈ ਕੇ ਬਹੁਤੀ ਸਖਤਾਈ ਨਹੀਂ ਸੀ ਹੁੰਦੀ, ਰਿਪੋਰਟਿੰਗ ਘੱਟ ਅਤੇ ਜ਼ਿਆਦਾਤਰ ਨਿਊਜ਼ ਰੀਡਿੰਗ ਹੀ ਹੁੰਦੀ ਸੀ, ਜਿਹਦੇ 'ਚ ਪ੍ਰੈਸ ਨੋਟ ਖਾਸ ਸਰੋਤ ਹੁੰਦੇ ਸਨ। ਉਹ ਅੱਗੇ ਵੀ ਦੱਸਦਾ ਕਿ ਸਰਕਾਰੀ ਅਦਾਰਾ ਹੋਣ ਕਰਕੇ ਸਰਕਾਰ ਦੀ ਖਬਰ ਤਾਂ ਜਾਣੀ ਹੁੰਦੀ ਸੀ, ਪਰ ਜੇ ਵਿਰੋਧੀ ਧਿਰ ਦਾ ਪ੍ਰੈਸ ਨੋਟ ਵੀ ਆਉਂਦਾ ਸੀ ਤਾਂ ਉਹ ਵੀ ਖਬਰ ਚਲਾਈ ਜਾਂਦੀ ਸੀ। ਉਹ ਕਹਿੰਦਾ ਇਹ ਤੋਂ ਇਲਾਵਾ ਉਹ ਇੱਕ ਹਫ਼ਤਾਵਾਰੀ ਸੁਤੰਤਰ ਪ੍ਰੋਗਰਾਮ ਵੀ ਕਰਦੇ ਸਨ, ਜਿਹਦੇ ਵਿੱਚ ਉਹ ਕੋਈ ਵੀ ਵਿਸ਼ਾ ਚੁਣ ਸਕਦੇ ਸੀ ਤੇ ਉਸ 'ਤੇ ਕੋਈ ਖਾਸ ਪਾਬੰਦੀ ਲੱਗਣ ਵਾਲੀ ਗੱਲ ਨਹੀਂ ਸੀਗੀ। ਤਾਂ ਰਮਨ ਕੁਮਾਰ ਅੱਗੇ ਦੱਸਦਾ ਕਿ ਪਿਛਲੇ ਸਮੇਂ ਤੋਂ ਮੀਡੀਆ ਦੀ ਆਵਾਜ਼ ਹੀ ਨਹੀਂ ਰਹੀ ਹੈ। ਉਹ ਕਹਿੰਦਾ ਕਿ ਜ਼ਿਆਦਾਤਰ ਨਿਊਜ਼ ਚੈਨਲ ਕਾਰਪੋਰੇਟ ਘਰਾਣਿਆਂ ਦੇ ਕੋਲ ਚਲੇ ਗਏ ਹੈ। ਕਹਿਣ ਨੂੰ ਤਾਂ ਆਜ਼ਾਦ ਨੇ, ਪਰ ਚੈਨਲ ਸਰਕਾਰ ਨੂੰ ਜਾਂ ਸਰਕਾਰ ਦੇ ਮੁਖੀ ਨੂੰ ਸਵਾਲ ਨਹੀਂ ਪੁੱਛ ਸਕਦੇ। ਇਹ ਤੋਂ ਇਲਾਵਾ ਉਹ ਦੱਸਦਾ ਕਿ ਐਮਰਜੈਂਸੀ ਦੌਰਾਨ ਵੀ ਮੀਡੀਆ ਲਈ ਚੁਣੌਤੀਆਂ ਰਹੀਆਂ ਸਨ, ਪਰ ਉਹਨਾਂ ਦਿਨਾਂ ਵਿੱਚ ਵੀ ਕਈ ਅਖਬਾਰਾਂ ਸੈਂਸਰ ਹੋਣ ਦੇ ਬਾਵਜੂਦ ਖਾਲੀ ਪੰਨੇ ਛਾਪ ਕੇ ਸੁਨੇਹਾ ਦਿੰਦੀਆਂ ਰਹੀਆਂ। ਉਹਨਾਂ ਦੇ ਮੁਤਾਬਕ ਪੰਜਾਬ ਵਿੱਚ ਮਿਲੀਟੈਂਸੀ ਦੌਰਾਨ ਪੱਤਰਕਾਰਤਾ ਲਈ ਚੁਣੌਤੀਆਂ ਬਹੁਤ ਸਨ, ਕਿਉਂਕਿ ਕੱਟੜਪੰਥੀ ਧਿਰਾਂ ਵੀ ਸਰਕਾਰ ਦੀ ਤਰ੍ਹਾਂ ਨਿਜ਼ਾਮ ਨੂੰ ਆਪਣੀ ਬੋਲੀ ਬੁਲਵਾਉਣਾ ਚਾਹੁੰਦੀਆਂ ਸਨ। ਹੁਣ ਖਾੜਕੂਵਾਦ ਸਮੇਂ ਦੀ ਗੱਲ ਕਰੀਏ ਤਾਂ ਰਮਨ ਕੁਮਾਰ ਦੱਸਦਾ ਕਿ ਅੱਸੀਵਿਆਂ ਅਤੇ ਨੱਬੇਵਿਆਂ ਦੇ ਦੌਰਾਨ ਕੁਝ ਸਮਾਂ ਡਰ ਤੇ ਸਹਿਮ ਵਾਲਾ ਕਹਿੰਦਾ ਮਾਹੌਲ ਰਿਹਾ ਸੀ। ਉਹ ਕਹਿੰਦਾ ਬੇਅੰਤ ਸਿੰਘ ਦੀ ਸਰਕਾਰ ਵੇਲੇ ਇੱਕ ਐਸ ਐਸ ਪੀ ਨੇ ਉਹਨਾਂ ਨੂੰ ਸਲਾਹ ਦਿੱਤੀ ਸੀ ਕਿ ਉਹ ਕੁਝ ਸਮਾਂ ਲੁਕ ਜਾਣ, ਕਿਉਂਕਿ ਉਹਨਾਂ ਕੋਲ ਰਮਨ ਕੁਮਾਰ ਦੇ ਖਤਰੇ ਵਿੱਚ ਹੋਣ ਦੀਆਂ ਇਨਪੁਟਸ ਆਉਂਦੀਆਂ ਸਨ। ਤਾਂ ਉਹ ਕਹਿੰਦਾ ਕਿ ਮੈਂ ਉਹਨਾਂ ਨੂੰ ਕਿਹਾ ਕਿ ਜਦੋਂ ਇੰਨੇ ਸੁਰੱਖਿਆ ਘੇਰੇ ਵਾਲੇ ਅਤੇ ਪਾਇਲਟ ਜਿਪਸੀਆਂ ਵਾਲੇ ਨਹੀਂ ਬਚੇ ਤਾਂ ਮੈਂ ਕੀ ਚੀਜ਼ ਹਾਂ, ਸਾਡਾ ਕਿਸੇ ਨੇ ਕੀ ਕਰ ਲੈਣਾ। ਤਾਂ ਉਹ ਕਹਿੰਦਾ ਅੱਗੇ ਕਿ ਉਹ ਬਹੁਤ ਜ਼ਿਆਦਾ ਬਹਾਦਰ ਤਾਂ ਨਹੀਂ ਸਨ, ਪਰ ਅਜਿਹੀਆਂ ਗੱਲਾਂ ਤੋਂ ਉਹਨਾਂ ਨੂੰ ਕਦੇ ਵੀ ਡਰ ਨਹੀਂ ਲੱਗਿਆ। ਉਹ ਕਹਿੰਦਾ ਕਈ ਵਾਰ ਇਹ ਖਿਆਲ ਜ਼ਰੂਰ ਆਉਂਦਾ ਸੀ ਕਿ ਜੇ ਮੈਨੂੰ ਕੁਝ ਹੋ ਗਿਆ ਤਾਂ ਪਰਿਵਾਰ ਦਾ ਕੀ ਬਣੂਗਾ, ਪਰ ਇਹ ਇੱਕ ਆਮ ਇਨਸਾਨੀ ਭਾਵਨਾ ਹੈ। ਤਾਂ ਇੱਕ ਕਹਿੰਦੇ ਰਮਨ ਕੁਮਾਰ ਕੋਲੋਂ ਖਬਰਾਂ ਪੜ੍ਹਦਿਆਂ ਇੱਕ ਵੱਡੀ ਗਲਤੀ ਵੀ ਹੋਈ। ਖਬਰਾਂ ਪੇਸ਼ ਕਰਦਿਆਂ ਕਈ ਵਾਰ ਨਿਊਜ਼ ਪ੍ਰੈਜ਼ੈਂਟਰ ਤੋਂ ਕਈ ਸ਼ਬਦ ਗਲਤ ਉਚਾਰੇ ਜਾਣ ਜਾਂ ਬੋਲਣ ਵਿੱਚ ਕਿਸੇ ਹੋਰ ਗਲਤੀ ਦੀ ਸੰਭਾਵਨਾ ਹੋ ਜਾਂਦੀ ਹੈ, ਜਿਹਨੂੰ ਪਛਾਣ ਕੇ ਉਹ ਤੁਰੰਤ ਮਾਫੀ ਮੰਗ ਕੇ ਸਹੀ ਵੀ ਕਰ ਲੈਂਦੇ। ਪਰ ਇੱਕ ਵਾਰ ਦੂਰਦਰਸ਼ਨ ਦੇ ਮਸ਼ਹੂਰ ਨਿਊਜ਼ ਪ੍ਰੈਜ਼ੈਂਟਰ ਰਮਨ ਕੁਮਾਰ ਹੋਰਾਂ ਤੋਂ ਵੀ ਅਜਿਹੀ ਗਲਤੀ ਹੋ ਗਈ, ਜਿਹਨੂੰ ਸੁਧਾਰਨ ਦੀ ਗੁੰਜਾਇਸ਼ ਵੀ ਉਹਨਾਂ ਕੋਲ ਨਹੀਂ ਬਚੀ। ਤਾਂ ਰਮਨ ਕੁਮਾਰ ਦੱਸਦਾ ਕਿ ਉਹਨਾਂ ਦੀ ਨਵੀਂ ਜੁਆਇਨਿੰਗ ਹੋਈ ਸੀ ਅਤੇ ਜੋ ਗਲਤੀ ਉਹਨਾਂ ਤੋਂ ਹੋਈ ਉਸ ਨਾਲ ਉਹਨਾਂ ਦਾ ਕਰੀਅਰ ਉਸੇ ਵੇਲੇ ਖਤਮ ਵੀ ਹੋ ਸਕਦਾ ਸੀ, ਪਰ ਉਹ ਕਿਸੇ ਤਰ੍ਹਾਂ ਬਚ ਗਿਆ। ਉੱਨੀ ਸੌ ਅਠੱਤਰ 'ਚ ਅੰਮ੍ਰਿਤਸਰ ਤੋਂ ਚੈਨਲ ਚੱਲਦਾ ਸੀ। ਇੱਕ ਜਗ੍ਹਾ ਖਬਰਾਂ ਤਿਆਰ ਕਰਦੇ ਸੀ ਅਤੇ ਟਰਾਂਸਮੀਟਰ ਸ਼ਹਿਰ ਵਿੱਚ ਕਿਸੇ ਹੋਰ ਥਾਂ ਸੀ, ਜਿੱਥੇ ਜਾ ਕੇ ਖਬਰਾਂ ਪੜ੍ਹਨੀਆਂ ਹੁੰਦੀਆਂ ਸਨ।
ਉਹ ਕਹਿੰਦਾ ਕਿ ਮੇਰੇ ਕੋਲ ਪੰਜ ਛੇ ਵੱਖ-ਵੱਖ ਲੋਕਾਂ ਦੀ ਲਿਖਾਈ 'ਚ ਖਬਰਾਂ ਵਾਲੇ ਪੰਨੇ ਹੁੰਦੇ ਸੀ। ਇੱਕ ਵਾਰ ਕਹਿੰਦਾ ਅਸੀਂ ਗੱਡੀ 'ਚ ਜਾਂਦੇ ਹੋਏ ਖਬਰਾਂ ਵਾਲੇ ਪੰਨੇ ਦੇਖਦੇ ਜਾ ਰਹੇ ਸੀ, ਤਾਂ ਪਹੁੰਚ ਕੇ ਜਦੋਂ ਮੈਂ ਖਬਰਾਂ ਪੜ੍ਹਨੀਆਂ ਸ਼ੁਰੂ ਕੀਤੀਆਂ ਤਾਂ ਹੈਡਲਾਈਨਸ ਤੋਂ ਬਾਅਦ ਪੱਚੀ ਪੰਨੇ ਪਿੱਛੇ ਲੱਗ ਗਏ ਅਤੇ ਛੱਬੀ ਤੋਂ ਪੰਜਾਹ ਨੰਬਰ ਵਾਲੇ ਪੰਨੇ ਅੱਗੇ ਲੱਗ ਗਏ ਤੇ ਮੈਂ ਉਸੇ ਤਰ੍ਹਾਂ ਛੱਬੀਵੇਂ ਪੰਨੇ ਤੋਂ ਕਹਿੰਦਾ ਖਬਰਾਂ ਪੜ੍ਹਨੀਆਂ ਸ਼ੁਰੂ ਕਰਤੀਆਂ। ਤਾਂ ਰਮਨ ਕੁਮਾਰ ਦੇ ਮੁਤਾਬਕ ਜਲੰਧਰ ਵਿੱਚ ਉਹਨਾਂ ਦੇ ਡਾਇਰੈਕਟਰ ਬੁਲੇਟਿਨ ਜਿਹੜਾ ਸੀ ਉਹ ਦੇਖ ਰਹੇ ਸੀ ਤੇ ਉਹਨਾਂ ਨੇ ਅੰਮ੍ਰਿਤਸਰ ਵਿਚਲੇ ਡਿਊਟੀ ਰੂਮ 'ਚ ਫੋਨ ਕਰਕੇ ਕਾਫੀ ਕਹਿੰਦਾ ਮੈਨੂੰ ਝਾੜ ਪਾਈ। ਤਾਂ ਉਹ ਕਹਿੰਦਾ ਕਿ ਮੈਨੂੰ ਜਦੋਂ ਇਸ ਗਲਤੀ ਦਾ ਪਤਾ ਲੱਗਿਆ ਤਾਂ ਮੇਰੇ ਕਹਿੰਦਾ ਰੰਗ ਉੱਡ ਗਏ ਸੀ, ਪਰ ਹੌਲੀ-ਹੌਲੀ ਮੈਂ ਖਬਰਾਂ ਪੜ੍ਹਨ ਦੇ ਵਿੱਚ ਸਹਿਜ ਹੋ ਗਿਆ। ਤਾਂ ਰੇਡੀਓ ਸੁਣਦੇ ਤੇ ਅਖਬਾਰਾਂ ਪੜ੍ਹਦੇ ਵੱਡੇ ਹੋਏ ਰਮਨ ਕੁਮਾਰ ਨੇ ਟੈਲੀਵਿਜ਼ਨ ਦੇ ਵਿੱਚ ਨੌਕਰੀ ਕੀਤੀ ਅਤੇ ਹੁਣ ਸੋਸ਼ਲ ਮੀਡੀਆ ਦੇ ਜ਼ਰੀਏ ਆਪਣੇ ਦਰਸ਼ਕਾਂ ਦੇ ਨਾਲ ਜੁੜੇ ਹੋਏ ਆ। ਤਾਂ ਉਹ ਕਹਿੰਦਾ ਕਿ ਇਸ ਦੌਰ ਵਿੱਚ ਜਦੋਂ ਪੱਤਰਕਾਰਤਾ ਵਿੱਚ ਨਿਰਪੱਖ ਕੰਮ ਹੋਣ ਹੀ ਨਹੀਂ ਦਿੱਤਾ ਜਾ ਰਿਹਾ, ਤਾਂ ਸੋਸ਼ਲ ਮੀਡੀਆ ਇੱਕ ਵੱਡੀ ਧਿਰ ਬਣ ਕੇ ਉੱਭਰਦਾ ਹੈ। ਉਹਨਾਂ ਦੇ ਮੁਤਾਬਕ ਸੋਸ਼ਲ ਮੀਡੀਆ ਨੇ ਕਹਿੰਦਾ ਇੱਦਾਂ ਦਾ ਪਲੇਟਫਾਰਮ ਦਿੱਤਾ ਆਪਾਂ ਨੂੰ ਕਿ ਜੇ ਕੋਈ ਆਜ਼ਾਦ ਤੌਰ 'ਤੇ ਕੰਮ ਕਰਨਾ ਚਾਹੁੰਦਾ ਤਾਂ ਕਰ ਸਕਦਾ ਹੈ। ਅੱਜ ਦੇ ਦੌਰ 'ਚ ਟੈਲੀਵਿਜ਼ਨ 'ਤੇ ਖਬਰਾਂ ਪੜ੍ਹੇ ਜਾਣ ਦੇ ਅੰਦਾਜ਼ ਬਾਰੇ ਰਮਨ ਕੁਮਾਰ ਦੱਸਦਾ ਕਿ ਬਹੁਤ ਵੱਧ ਚੜ੍ਹ ਕੇ ਬੋਲਿਆ ਜਾਂਦਾ, ਜਿਹਦੀ ਜ਼ਰੂਰਤ ਵੀ ਨਹੀਂ ਹੁੰਦੀ। ਕਹਿੰਦਾ ਉਹ ਕਹਿੰਦਾ ਅਜਿਹਾ ਤਾਂ ਨਹੀਂ ਹੈ ਕਿ ਤੁਹਾਡੇ ਕੋਲ ਮਾਈਕ ਨਹੀਂ ਹੈ ਤੇ ਵੱਡੇ ਹਾਲ ਵਿੱਚ ਅਖੀਰਲੀ ਕਤਾਰ ਤੱਕ ਤੁਸੀਂ ਆਵਾਜ਼ ਪਹੁੰਚਾਉਣੀ ਹੈ। ਲੋਕਾਂ ਨੇ ਖਬਰਾਂ ਘਰ 'ਚ ਬੈਠ ਕੇ ਟੀ ਵੀ ਉੱਤੇ ਸੁਣਨੀਆਂ, ਉਤੇਜਕ ਹੋ ਕੇ ਬੋਲਣ ਦੀ ਲੋੜ ਨਹੀਂ, ਸਹਿਜ ਢੰਗ ਨਾਲ ਤੁਸੀਂ ਆਪਣੀ ਗੱਲ ਬਿਹਤਰ ਸਮਝਾ ਸਕਦੇ ਹੋ। ਇਹਦੇ ਨਾਲ ਹੀ ਰਮਨ ਕੁਮਾਰ ਕਹਿੰਦਾ ਕਿ ਖਬਰਾਂ ਪੇਸ਼ ਕਰਨ ਦੇ ਅਜਿਹੇ ਅੰਦਾਜ਼ ਦੀ ਲੋਕ ਆਲੋਚਨਾ ਵੀ ਕਰਦੇ ਆ, ਪਰ ਉਹਨਾਂ ਨੂੰ ਦੇਖਦੇ ਵੀ ਰਹਿੰਦੇ ਆ, ਜਿਹਦੇ ਕਰਕੇ ਚੈਨਲ ਦੀ ਟੀ ਆਰ ਪੀ ਬਰਕਰਾਰ ਰਹਿੰਦੀ ਹੈ। ਉਹ ਕਹਿੰਦਾ ਵੀ ਜੇ ਲੋਕ ਦੇਖਣਾ ਬੰਦ ਕਰ ਦੇਣ ਤੇ ਟੀ ਆਰ ਪੀ ਘਟੇ ਤਾਂ ਸ਼ਾਇਦ ਚੈਨਲ ਇਸ ਬਾਰੇ ਸੋਚਣ। ਨਿਊਜ਼ ਚੈਨਲਾਂ ਦੀ ਭਰਮਾਰ, ਫੇਕ ਨਿਊਜ਼ ਤੇ ਪੱਖਪਾਤੀ ਪੱਤਰਕਾਰੀ ਦੇ ਦਰਮਿਆਨ ਇੱਕ ਦਰਸ਼ਕ ਸਹੀ ਖਬਰ ਕਿਵੇਂ ਪਛਾਣੇ? ਉਹ ਕਹਿੰਦਾ ਕਿ ਕਈ ਵਾਰ ਕਹਿੰਦਾ ਅਜਿਹਾ ਕਰਨਾ ਔਖਾ ਹੋ ਸਕਦਾ, ਪਰ ਇਸ ਲਈ ਦਰਸ਼ਕ ਨੂੰ ਦਿਲਚਸਪੀ ਲੈਣੀ ਪਊਗੀ। ਉਹਨਾਂ ਦੇ ਮੁਤਾਬਕ ਦਰਸ਼ਕ ਨੂੰ ਖਬਰ ਸੁਣਨ ਜਾਂ ਸਮਝਣ ਲਈ ਸਿਰਫ ਇੱਕ ਅਦਾਰੇ 'ਤੇ ਨਿਰਭਰ ਨਹੀਂ ਰਹਿਣਾ ਚਾਹੀਦਾ। ਉਹਨਾਂ ਦੇ ਮੁਤਾਬਕ ਦੋ ਜਾਂ ਦੋ ਤੋਂ ਵੱਧ ਚੈਨਲਾਂ, ਅਖਬਾਰਾਂ ਜ਼ਰੀਏ ਖਬਰ ਨੂੰ ਬਿਹਤਰ ਸਮਝ ਲੱਗ ਸਕਦੀ ਹੈ। ਇਹ ਤੋਂ ਇਲਾਵਾ ਉਹ ਕਹਿੰਦਾ ਕਿ ਭਰੋਸੇਯੋਗ ਚਿਹਰਿਆਂ ਨੂੰ ਲੱਭਣ ਦੀ ਕੋਸ਼ਿਸ਼ ਕਰੋ ਜੋ ਹੁਣ ਮੁੱਖ ਧਾਰਾ ਵਿੱਚ ਨਹੀਂ ਦਿਸਦੇ। ਉਹ ਕਹਿੰਦਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਰੀਏ ਥੋੜ੍ਹੀ ਜਿਹੀ ਖੋਜ ਕਰਨ 'ਤੇ ਤੁਸੀਂ ਉਹਨਾਂ ਨੂੰ ਲੱਭ ਸਕਦੇ ਹੋ ਤੇ ਉਹਨਾਂ ਦੇ ਚੈਨਲ ਵੀ ਦੇਖ ਸਕਦੇ ਹੋ। ਤਾਂ ਇਹ ਸੀ ਦੋਸਤੋ ਰਮਨ ਕੁਮਾਰ ਬਾਰੇ ਜੁੜੀਆਂ ਹੋਈਆਂ ਗੱਲਾਂ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।